ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਛੇਵੀਂ, ਪਾਠ ਛੇ ਇਨਪੁੱਟ ਯੰਤਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਨਪੁੱਟ ਯੰਤਰਾਂ ਬਾਰੇ ਦੱਸਣਾ ਚਾਹਾਂਗਾ ਕਿ ਇਨਪੁੱਟ ਯੰਤਰ ਉਹ ਯੰਤਰ ਹੁੰਦੇ ਨੇ ਜਿਨ੍ਹਾਂ ਦੀ ਮਦਦ ਨਾਲ ਅਸੀਂ ਕੰਪਿਊਟਰ ਨੂੰ ਇਨਪੁੱਟ ਦਿੰਦੇ ਹਾਂ, ਡਾਟਾ ਦਿੰਦੇ ਹਾਂ ਜਾਂ ਹਦਾਇਤਾਂ ਦਿੰਦੇ ਹਾਂ। ਇਹ ਨੀਚੇ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ, ਜਿਵੇਂ ਕਿ keyboard, mouse, light pen, microphone ਤੇ ਵੱਖ-ਵੱਖ ਯੰਤਰ ਜਿਹੜੇ ਦਿਖਾਈ ਦੇ ਰਹੇ ਨੇ, ਇਹ ਸਾਰੇ ਇਨਪੁੱਟ ਯੰਤਰ ਨੇ ਜਿਹੜੇ ਕੰਪਿਊਟਰ ਨੂੰ ਡਾਟਾ ਜਾਂ ਹਦਾਇਤਾਂ ਦੇਣ ਦੇ ਕੰਮ ਆਉਂਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਇਨਪੁੱਟ ਯੰਤਰਾਂ ਦਾ ਕੀ ਉਦੇਸ਼ ਹੈ? ਇਨਪੁੱਟ ਯੰਤਰ ਕੁਝ ਹਾਰਡਵੇਅਰ ਯੰਤਰ ਹੁੰਦੇ ਹਨ। ਹਾਰਡਵੇਅਰ ਯੰਤਰ ਉਹ ਯੰਤਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਗਿਣ ਵੀ ਸਕਦੇ ਹਾਂ। ਇਹਨਾਂ ਦੀ ਵਰਤੋਂ ਕੰਪਿਊਟਰ ਨੂੰ ਡਾਟਾ ਤੇ ਹਦਾਇਤਾਂ ਦੇਣ ਲਈ ਕੀਤੀ ਜਾਂਦੀ ਹੈ। ਇਨਪੁੱਟ ਯੰਤਰਾਂ ਦੀ ਵਰਤੋਂ ਕੰਪਿਊਟਰ ਨੂੰ ਇਨਪੁੱਟ ਦੇਣ ਲਈ ਕੀਤੀ ਜਾਂਦੀ ਹੈ, ਉਦਾਹਰਨ ਵਜੋਂ ਕੀਬੋਰਡ, ਮਾਊਸ, ਸਕੈਨਰ ਆਦਿ। ਇਸ ਤੋਂ ਇਲਾਵਾ ਹੋਰ ਵੀ ਇਨਪੁੱਟ ਯੰਤਰ ਹੁੰਦੇ ਨੇ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਜਿਹੜੇ ਕੰਪਿਊਟਰ ਨੂੰ ਡਾਟਾ, ਹਦਾਇਤਾਂ ਜਾਂ ਇਨਪੁੱਟ ਦੇਣ ਲਈ ਵਰਤੇ ਜਾਂਦੇ ਨੇ। ਤੇ ਆਪਣੀ ਆਪਾਂ ਡੇਲੀ ਲਾਈਫ ਵਿੱਚ ਇਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਦੇਖਦੇ ਹਾਂ, ਤੇ ਬਾਕੀ ਇਹਨਾਂ ਬਾਰੇ ਅਸੀਂ ਡਿਟੇਲ ਵਿੱਚ ਇਸ ਪਾਠ ਵਿੱਚ ਪੜ੍ਹਾਂਗੇ। ਦੂਜਾ ਪ੍ਰਸ਼ਨ, ਕੀਬੋਰਡ ਦਾ ਮੁੱਖ ਕੰਮ ਕੀ ਹੈ? ਕੀਬੋਰਡ ਇੱਕ ਇਨਪੁੱਟ ਯੰਤਰ ਹੈ। ਇਸ ਵਿੱਚ ਬਟਨ ਲੱਗੇ ਹੁੰਦੇ ਹਨ ਜਿਨ੍ਹਾਂ ਨੂੰ ਕੀਜ਼ ਕਿਹਾ ਜਾਂਦਾ ਹੈ। ਨੀਚੇ ਤੁਸੀਂ ਦੇਖ ਸਕਦੇ ਹੋ। ਇਹਨਾਂ ਕੀਜ਼ ਦੀ ਵਰਤੋਂ ਕੰਪਿਊਟਰ ਵਿੱਚ ਡਾਟਾ ਭਰਨ ਲਈ ਕੀਤੀ ਜਾਂਦੀ ਹੈ। ਆਮ ਵਰਤੋਂ ਵਾਲੇ ਕੀਬੋਰਡ ਉੱਪਰ ਇੱਕ ਸੌ ਚਾਰ ਕੀਜ਼ ਹੁੰਦੀਆਂ ਹਨ। ਜਿਹੜਾ ਨੋਰਮਲ ਕੀਬੋਰਡ ਆਪਾਂ ਵਰਤਦੇ ਹਾਂ, ਉਹ 'ਚ ਇੱਕ ਸੌ ਚਾਰ ਬਟਨ ਜਾਂ ਇੱਕ ਸੌ ਚਾਰ ਕੀਜ਼ ਹੁੰਦੀਆਂ ਨੇ, ਤੇ ਸਾਰੀਆਂ ਕੀਜ਼ ਦਾ ਆਪਣਾ ਆਪਣਾ ਕੋਈ ਪਰਪਸ ਹੁੰਦਾ ਹੈ। ਨੰਬਰ ਤਿੰਨ, ਪੰਜ ਪੁਆਇੰਟਿੰਗ ਯੰਤਰਾਂ ਦੇ ਨਾਮ ਲਿਖੋ। ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਪੁਆਇੰਟਿੰਗ ਯੰਤਰ ਹੁੰਦੇ ਕੀ ਨੇ। ਸੋ ਪੁਆਇੰਟਿੰਗ ਯੰਤਰਾਂ ਦੀ ਵਰਤੋਂ ਸਕਰੀਨ ਉੱਪਰ ਦਿਖਾਈ ਦੇਣ ਵਾਲੇ ਐਰੋ ਨੂੰ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ। ਪੁਆਇੰਟਿੰਗ ਯੰਤਰਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਮਾਊਸ। ਮਾਊਸ ਜਿਹੜਾ ਹੈ ਸਭ ਤੋਂ ਜ਼ਿਆਦਾ ਵਰਤਿਆ ਜਾਣ ਵਾਲਾ ਪੁਆਇੰਟਿੰਗ ਯੰਤਰ ਹੈ। ਇਹ 'ਚ ਤਿੰਨ ਬਟਨ ਹੁੰਦੇ ਨੇ, ਲੈਫਟ ਬਟਨ, ਰਾਈਟ ਬਟਨ ਤੇ ਸਕਰੋਲ ਬਟਨ। ਦੂਜਾ ਟੱਚ ਪੈਡ। ਟੱਚ ਪੈਡ ਜਿਹੜਾ ਇਹ ਮਾਊਸ ਦੀ ਥਾਂ ਤੇ ਲੈਪਟਾਪ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ। ਜੋ ਕੰਮ ਮਾਊਸ ਦਾ ਹੁੰਦਾ ਹੈ, ਇਹ ਸੇਮ ਟੱਚ ਪੈਡ ਦਾ ਹੁੰਦਾ ਹੈ। ਇਹਦੇ 'ਚ ਮਾਊਸ ਦੇ ਵਾਂਗ ਦੋ ਬਟਨ ਹੁੰਦੇ, ਲੈਫਟ ਤੇ ਰਾਈਟ, ਤੇ ਸਕੇਅਰ ਏਰੀਆ ਜਿਹੜਾ ਉਹ ਮਾਊਸ ਦੀ ਤਰ੍ਹਾਂ ਐਰੋ ਨੂੰ ਕੰਟਰੋਲ ਕਰਨ ਲਈ ਵਰਤਿਆ ਜਾਂਦਾ ਹੈ। ਨੰਬਰ ਤਿੰਨ, ਟਰੈਕ ਬਾਲ। ਟਰੈਕ ਬਾਲ ਵੀ ਮਾਊਸ ਦੀ ਤਰ੍ਹਾਂ ਹੁੰਦੀ ਹੈ। ਇਹਦੇ 'ਚ ਇੱਕ ਬੋਲ ਲੱਗੀ ਹੁੰਦੀ ਹੈ। ਬੋਲ ਨੂੰ ਜਿਹੜੀ ਡਾਇਰੈਕਸ਼ਨ 'ਚ ਘੁਮਾਵਾਂਗੇ, ਉਸ ਡਾਇਰੈਕਸ਼ਨ 'ਚ ਐਰੋ ਮੂਵ ਕਰੇਗਾ, ਤੇ ਇਹਦੇ 'ਚ ਦੋ ਬਟਨ ਲੈਫਟ ਰਾਈਟ ਹੁੰਦੇ ਨੇ, ਜਿਸ ਤਰ੍ਹਾਂ ਮਾਊਸ ਦੇ ਵਿੱਚ ਕੰਮ ਕਰਦੇ ਨੇ। ਨੰਬਰ ਚਾਰ, ਲਾਈਟ ਪੈਨ। ਲਾਈਟ ਪੈਨ ਇੱਕ ਇਨਪੁੱਟ ਯੰਤਰ ਹੈ, ਪੁਆਇੰਟਿੰਗ ਯੰਤਰ ਹੈ, ਜਿਹੜਾ ਗ੍ਰਾਫਿਕਲ ਵਰਕਸ ਲਈ ਵਰਤਿਆ ਜਾਂਦਾ ਹੈ, ਜਿਵੇਂ ਕਿ ਕੰਪਿਊਟਰ 'ਚ ਸਿੱਧੇ ਸਾਈਨ ਕਰਨੇ ਹੋਣ, ਤੁਸੀਂ ਨੀਚੇ ਤਸਵੀਰ 'ਚ ਦੇਖ ਸਕਦੇ ਹੋ। ਨੰਬਰ ਪੰਜ, ਟੱਚ ਪੈਨਲ। ਟੱਚ ਪੈਨਲ ਜਿਹੜਾ ਸਾਡੇ ਅੱਜ ਕੱਲ੍ਹ ਸਮਾਰਟਫੋਨ ਹੈ, ਐਂਡਰੋਇਡ ਫੋਨ ਹੈ, ਆਪਾਂ ਉਹਨੂੰ ਟੱਚ ਨਾਲ ਚਲਾਉਂਦੇ ਹਾਂ, ਤੇ ਉਹਦਾ ਜਿਹੜਾ ਪੈਨਲ ਬਣਿਆ ਹੁੰਦਾ ਉਹਨੂੰ ਕਹਿੰਦੇ ਟੱਚ ਪੈਨਲ, ਤੇ ਆਪਣੀ ਫਿੰਗਰਸ ਦੇ ਨਾਲ ਅਸੀਂ ਇਹਨੂੰ ਐਕਸੈਸ ਕਰ ਸਕਦੇ ਹਾਂ।
ਪ੍ਰਸ਼ਨ ਨੰਬਰ ਚਾਰ, ਕਿਸੇ ਛੇ ਇਨਪੁੱਟ ਯੰਤਰਾਂ ਦੇ ਨਾਮ ਲਿਖੋ। ਛੇ ਇਨਪੁੱਟ ਯੰਤਰਾਂ ਦੇ ਨਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਕੀਬੋਰਡ। ਕੀਬੋਰਡ ਇਨਪੁੱਟ ਯੰਤਰ ਹੈ ਜਿਹਦੀ ਮਦਦ ਨਾਲ ਅਸੀਂ ਕੰਪਿਊਟਰ ਵਿੱਚ ਅਲਫਾਬੈਟ, ਨੰਬਰ ਵਗੈਰਾ ਟਾਈਪ ਕਰ ਸਕਦੇ ਹਾਂ। ਨੰਬਰ ਦੋ, ਮਾਊਸ। ਮਾਊਸ ਇੱਕ ਇਨਪੁੱਟ ਯੰਤਰ ਹੈ। ਇਹਦੇ ਵਿੱਚ ਇੱਕ ਫਲੈਟ ਏਰੀਆ ਹੁੰਦਾ ਜਿੱਥੇ ਇਹਨੂੰ ਆਪਾਂ ਸਰਫੇਸ ਤੇ ਘੁਮਾ ਸਕਦੇ ਹਾਂ ਤੇ ਇਹ 'ਚ ਤਿੰਨ ਬਟਨ ਲੱਗੇ ਹੁੰਦੇ ਆ, ਜਿਵੇਂ ਪਹਿਲੇ ਦੱਸਿਆ, ਲੈਫਟ, ਰਾਈਟ ਤੇ ਸਕਰੋਲ। ਨੰਬਰ ਤਿੰਨ, ਸਕੈਨਰ। ਸਕੈਨਰ ਇੱਕ ਇਨਪੁੱਟ ਯੰਤਰ ਹੈ ਜਿਹਦੇ ਨਾਲ ਅਸੀਂ ਕੀ ਕਰ ਸਕਦੇ ਹਾਂ ਕਿ ਆਪਣੀ ਕੋਈ ਫੋਟੋ ਜਾਂ ਕੋਈ ਡਾਕੂਮੈਂਟ ਸਿੱਧਾ ਸਕੈਨਰ 'ਚ ਪਾ ਕੇ ਕੰਪਿਊਟਰ ਦੇ ਅੰਦਰ ਪਹੁੰਚਾ ਸਕਦੇ ਹਾਂ ਬਿਨਾਂ ਟਾਈਪਿੰਗ ਕੀਤੇ ਹੋਏ। ਇਹ ਦੇਖਣ 'ਚ ਫੋਟੋ ਸਟੇਟ ਮਸ਼ੀਨ ਵਾਂਗੂ ਹੁੰਦਾ ਹੈ। ਨੰਬਰ ਚਾਰ, web camera. Web camera video calling ਲਈ ਯੂਜ਼ ਹੁੰਦਾ ਹੈ। ਜਿਵੇਂ ਕਿ ਸਾਡੇ ਫੋਨ 'ਚ ਸੈਲਫੀ ਕੈਮਰਾ ਹੁੰਦਾ ਹੈ, ਇਸੇ ਤਰ੍ਹਾਂ ਆਪਣੇ ਆਪਣੇ ਕੰਪਿਊਟਰ ਦੇ ਵਿੱਚ ਆਪਾਂ ਵੈਬ ਕੈਮਰਾ ਲਗਾ ਕੇ ਵੀਡੀਓ ਕਾਲਿੰਗ ਕਰ ਸਕਦੇ ਹਾਂ। ਨੰਬਰ ਪੰਜ, ਲਾਈਟ ਪੈਨ। ਲਾਈਟ ਪੈਨ ਵੀ ਇੱਕ ਇਨਪੁੱਟ ਯੰਤਰ ਹੈ ਜਿਹੜਾ ਗ੍ਰਾਫਿਕਲ ਕੰਮਾਂ ਲਈ ਵਰਤਿਆ ਜਾਂਦਾ ਹੈ ਤੇ ਇਹਦੇ ਨਾਲ ਆਪਾਂ ਸਿੱਧੇ ਸਕਰੀਨ ਤੇ ਸਿਗਨੇਚਰ ਕਰ ਸਕਦੇ ਹਾਂ ਜਾਂ ਗ੍ਰਾਫਿਕਲ ਕੰਮ ਕਰ ਸਕਦੇ ਹਾਂ। ਨੰਬਰ ਛੇ, ਬਾਰਕੋਡ ਰੀਡਰ। ਬਾਰਕੋਡ ਰੀਡਰ ਵੀ ਇੱਕ ਇਨਪੁੱਟ ਯੰਤਰ ਹੈ। ਇਹ ਜੈਬਰਾ ਲਾਈਨਸ ਜਾਂ ਬਾਰਕੋਡ ਲਾਈਨਸ ਨੂੰ ਪੜ੍ਹਨ ਦੇ ਕੰਮ ਆਉਂਦਾ ਹੈ। ਜਦੋਂ ਅਸੀਂ ਕਿਸੇ ਮੋਲ, ਕਿਸੇ ਬਿਗ ਬਾਜ਼ਾਰ ਜਾਂ ਵੱਡੇ ਸਟੋਰ 'ਚ ਜਾਈਏ ਤੇ ਜਦੋਂ ਬਿਲਿੰਗ ਕਰਾਉਂਦੇ ਹੈ, ਉਹ ਕੀ ਕਰਦੇ ਆ, ਹਰ ਪ੍ਰੋਡਕਟ ਦੇ ਨੀਚੇ ਜੈਬਰਾ ਲਾਈਨਸ ਨੂੰ ਰੀਡ ਕਰਦਾ ਬਾਰਕੋਡ। ਹੈਂਡ ਹੈਲਡ ਡਿਵਾਈਸ ਹੁੰਦੀ ਹੈ ਤੇ ਉਹਨਾਂ ਕੀ ਹੁੰਦਾ, ਪ੍ਰੋਡਕਟ ਦਾ ਨਾਮ ਤੇ ਉਹਦੀ ਪ੍ਰਾਈਸ ਜਿਹੜੀ ਹੈ ਉਹ ਸਾਹਮਣੇ ਸਕਰੀਨ 'ਤੇ ਨਜ਼ਰ ਆ ਜਾਂਦੀ ਹੈ ਤੇ ਇਹ ਬਾਰਕੋਡ ਰੀਡਰ ਉੱਥੇ ਯੂਜ਼ ਹੁੰਦਾ। ਤੇ ਜਦੋਂ ਤੁਸੀਂ ਡਾਕਖਾਨੇ 'ਚ ਸਪੀਡ ਪੋਸਟ ਕਰਾਉਣ ਜਾਂਦੇ ਹੋ, ਉਸ ਟਾਈਮ ਵੀ ਜਿਹੜਾ ਸਟਿੱਕਰ ਲਗਾਉਂਦੇ ਆ ਉਹ ਬਾਰਕੋਡ ਰੀਡਰ ਨਾਲ ਹੀ ਐਕਸੈਸ ਹੁੰਦਾ ਹੈ। ਨੰਬਰ ਪੰਜ, ਸਕੈਨਰ ਦਾ ਕੀ ਉਦੇਸ਼ ਹੈ? ਸਕੈਨਰ ਇੱਕ ਇਨਪੁੱਟ ਯੰਤਰ ਹੈ। ਇਸ ਦੀ ਵਰਤੋਂ ਟੈਕਸਟ ਅਤੇ ਤਸਵੀਰਾਂ ਨੂੰ ਕੰਪਿਊਟਰ ਵਿੱਚ ਭਰਨ ਲਈ ਜਾਂ ਦਾਖਲ ਕਰਨ ਲਈ ਕੀਤੀ ਜਾਂਦੀ ਹੈ। ਸਕੈਨਰ ਭੌਤਿਕ ਦਸਤਾਵੇਜ਼ਾਂ ਨੂੰ ਡਿਜੀਟਲ ਫਾਰਮੈਟ ਵਿੱਚ ਬਦਲਦਾ ਹੈ। ਇਸ ਦੀ ਵਰਤੋਂ ਭੌਤਿਕ ਦਸਤਾਵੇਜ਼ਾਂ ਜਾਂ ਤਸਵੀਰਾਂ ਨੂੰ ਡਿਜੀਟਾਈਜ਼ ਕਰਨ ਲਈ ਕੀਤੀ ਜਾਂਦੀ ਹੈ। ਇਹ ਫੋਟੋਸਟੇਟ ਮਸ਼ੀਨ ਦੇ ਵਾਂਗ ਕੰਮ ਕਰਦਾ ਹੈ। ਨੀਚੇ ਦੇਖ ਸਕਦੇ ਹੋ, ਸਕੈਨਰ ਤੁਹਾਨੂੰ ਫੋਟੋ 'ਚ ਨਜ਼ਰ ਆ ਰਿਹਾ ਹੈ ਕਿ ਜੇਕਰ ਅਸੀਂ ਕੋਈ ਫੋਟੋ ਜਾਂ ਕੋਈ ਸਾਡੀ ਫਾਈਲ ਹੈ, ਹਾਰਡ ਕਾਪੀ ਹੈ, ਕੋਈ ਕੋਈ ਪ੍ਰਿੰਟ ਆਊਟ ਹੈ, ਉਹਨੂੰ ਸਿੱਧਾ ਹੀ ਸਕੈਨ ਕਰਕੇ ਕੰਪਿਊਟਰ 'ਚ ਲੈ ਕੇ ਜਾਣਾ ਤੇ ਉਹਦੇ ਲਈ ਆਪਾਂ ਸਕੈਨਰ ਵਰਤਾਂਗੇ ਤੇ ਤੁਹਾਨੂੰ ਪੂਰਾ ਡਾਕੂਮੈਂਟ ਟਾਈਪ ਕਰਨ ਦੀ ਲੋੜ ਨਹੀਂ ਹੈ। ਉਹ ਸਕੈਨ ਕਰਕੇ ਸਿੱਧਾ ਸਿਸਟਮ ਦੇ ਅੰਦਰ ਜਾ ਸਕਦਾ ਹੈ, ਚਾਹੇ ਉਹ ਕੋਈ ਹਾਰਡ ਕਾਪੀ ਹੈ, ਚਾਹੇ ਫੋਟੋ ਹੈ। ਤੇ ਸਕੈਨਰ ਦੇਖਣ 'ਚ ਫੋਟੋਸਟੇਟ ਮਸ਼ੀਨ ਦੇ ਵਾਂਗ ਹੁੰਦਾ ਹੈ। ਫੋਟੋਸਟੇਟ ਮਸ਼ੀਨ ਕੀ ਕਰਦੀ ਹੈ? ਭਰਿਆ ਹੋਇਆ ਪੇਜ ਮਾਰ ਆਪਾਂ ਫੋਟੋਸਟੇਟ ਮਸ਼ੀਨ 'ਚ ਲਗਾਉਂਦੇ ਹਾਂ, ਜਦੋਂ ਬਟਨ ਦਬਾਉਂਦੇ ਹਾਂ ਕਾਪੀ ਵਾਲਾ ਤੇ ਦੂਜਾ ਭਰਿਆ ਹੋਇਆ ਪੇਜ ਸੇਮ ਬਾਹਰ ਆ ਜਾਂਦਾ ਹੈ, ਉਹਦੀ ਕਾਪੀ ਹੋ ਗਈ। ਪਰ ਸਕੈਨਰ ਕੀ ਕਰਦਾ ਹੈ? ਇਹਦੇ 'ਚ ਆਪਾਂ ਕੋਈ ਫੋਟੋ ਪਾਵਾਂਗੇ ਜਾਂ ਡਾਕੂਮੈਂਟ ਪਾਵਾਂਗੇ, ਜਿਵੇਂ ਹੀ ਉਹਨੂੰ ਸਕੈਨ ਕਰਾਂਗੇ ਜਾਂ ਸਕੈਨਰ ਦਾ ਬਟਨ ਦਬਾਵਾਂਗੇ, ਉਹ ਕੰਪਿਊਟਰ ਦੇ ਅੰਦਰ ਸੇਵ ਹੋ ਜਾਏਗਾ। ਛੇਵਾਂ ਪ੍ਰਸ਼ਨ ਹੈ, ਗੇਮਿੰਗ ਯੰਤਰਾਂ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਗੇਮਿੰਗ ਯੰਤਰਾਂ ਦੀ ਵਰਤੋਂ ਵੀਡੀਓ ਗੇਮਾਂ ਖੇਡਣ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਗੇਮ ਪੈਡ ਅਤੇ ਜੋਇਸਟਿਕ ਇਨਪੁੱਟ ਯੰਤਰ ਗੇਮਿੰਗ ਲਈ ਵਰਤੇ ਜਾਂਦੇ ਹਨ। ਮਤਲਬ ਦੋ ਯੰਤਰ ਹੈ ਜਿਹੜੇ ਗੇਮਿੰਗ ਲਈ ਵਰਤੇ ਜਾਂਦੇ ਆ, ਗੇਮ ਪੈਡ ਤੇ ਜੋਇਸਟਿਕ, ਕਿਉਂਕਿ ਜੇਕਰ ਤੁਸੀਂ ਕੀਬੋਰਡ ਜਾਂ ਮਾਊਸ ਨਾਲ ਗੇਮ ਖੇਲੋਗੇ ਤੁਹਾਡਾ ਕੀਬੋਰਡ ਜਾਂ ਮਾਊਸ ਖਰਾਬ ਹੋਣ ਦਾ ਖਤਰਾ ਬਣਿਆ ਰਹਿੰਦਾ, ਇਸ ਕਰਕੇ ਗੇਮਿੰਗ ਯੰਤਰ ਵਰਤੇ ਜਾਂਦੇ ਨੇ। ਪਹਿਲੇ ਗੱਲ ਕਰਦੇ ਹਾਂ ਗੇਮ ਪੈਡ ਦੀ। ਗੇਮ ਪੈਡ ਇੱਕ ਹੈਂਡ ਹੈਲਡ ਇਨਪੁੱਟ ਯੰਤਰ ਹੈ। ਇਸ ਦੀ ਵਰਤੋਂ ਵੀਡੀਓ ਗੇਮਾਂ ਨੂੰ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ। ਇਹ ਕੁਛ ਇਸ ਤਰ੍ਹਾਂ ਨਜ਼ਰ ਆਉਂਦਾ, ਨੀਚੇ ਤੁਸੀਂ ਦੇਖ ਸਕਦੇ ਹੋ।
ਨੰਬਰ ਦੋ, ਜੋਇਸਟਿਕ। ਜੋਇਸਟਿਕ ਵਿੱਚ ਇੱਕ ਬੇਸ ਹੁੰਦਾ ਹੈ, ਇਹ ਤੁਸੀਂ ਦੇਖ ਸਕਦੇ ਹੋ, ਜਿਸ ਉੱਤੇ ਸਟਿਕ ਲੱਗੀ ਹੁੰਦੀ ਹੈ। ਇਸ ਸਟਿਕ ਨੂੰ ਕਿਸੇ ਵੀ ਦਿਸ਼ਾ ਵਿੱਚ ਘੁਮਾਇਆ ਜਾ ਸਕਦਾ ਹੈ। ਮਤਲਬ ਗੇਮਾਂ ਨੂੰ ਕੰਟਰੋਲ ਕਰਨ ਲਈ ਆਪਾਂ ਗੇਮ ਪੈਡ ਜਾਂ ਜੋਇਸਟਿਕ ਦੀ ਵਰਤੋਂ ਕਰਦੇ ਹਾਂ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਇਨਪੁੱਟ ਯੰਤਰ ਕੀ ਹਨ? ਇਨਪੁੱਟ ਯੰਤਰਾਂ ਦੀਆਂ ਵੱਖ-ਵੱਖ ਸ਼੍ਰੇਣੀਆਂ ਲਿਖੋ। ਇਨਪੁੱਟ ਯੰਤਰ ਕੁਝ ਹਾਰਡਵੇਅਰ ਯੰਤਰ ਹੁੰਦੇ ਹਨ, ਪਹਿਲੇ ਵੀ ਦੱਸਿਆ, ਇਹਨਾਂ ਦੀ ਵਰਤੋਂ computer ਨੂੰ ਡਾਟਾ ਜਾਂ ਹਦਾਇਤਾਂ ਦੇਣ ਲਈ ਕੀਤੀ ਜਾਂਦੀ ਹੈ। ਇਹ ਦੇਖ ਸਕਦੇ ਹੋ ਇਨਪੁੱਟ ਯੰਤਰ। ਪਹਿਲੇ ਆਪਾਂ ਗੱਲ ਕਰਦੇ ਹਾਂ ਇਨਪੁੱਟ ਯੰਤਰਾਂ ਦੀ ਸ਼੍ਰੇਣੀਆਂ ਦੀ। ਇਹ ਛੇ ਕਿਸਮ ਦੇ ਹੁੰਦੇ ਨੇ। ਪਹਿਲਾ ਟਾਈਪਿੰਗ ਯੰਤਰ। ਟਾਈਪਿੰਗ ਯੰਤਰ ਕੀ ਕੀਬੋਰਡ ਜਿਹੜਾ ਟਾਈਪਿੰਗ ਲਈ ਵਰਤਿਆ ਜਾਂਦਾ ਹੈ। ਨੰਬਰ ਦੋ, ਪੁਆਇੰਟਿੰਗ ਯੰਤਰ। ਪੁਆਇੰਟਿੰਗ ਯੰਤਰ ਲਈ ਕਈ ਯੰਤਰ ਵਰਤੇ ਜਾਂਦੇ ਨੇ, ਕਈ ਡਿਵਾਈਸਿਸ ਵਰਤੀਆਂ ਜਾਂਦੀਆਂ, ਜਿਵੇਂ ਕਿ ਮਾਊਸ ਤੇ ਟੱਚ ਪੈਡ। ਮਾਊਸ ਜਿਹੜਾ ਹੈ, ਦੱਸਿਆ ਪਹਿਲੇ ਵੀ, ਇਹ 'ਚ ਤਿੰਨ ਬਟਨ ਹੁੰਦੇ ਆ, ਲੈਫਟ, ਰਾਈਟ ਤੇ ਸਕਰੋਲ। ਇਹਨੂੰ ਇੱਕ ਆਪਾਂ ਫਲੈਟ ਏਰੀਆ ਤੇ ਮੂਵ ਕਰਦੇ ਹਾਂ ਕੰਮ ਕਰਨ ਲਈ ਤੇ ਐਰੋ ਨੂੰ ਕੰਟਰੋਲ ਕਰਨ ਲਈ। ਜਿਹੜਾ ਟੱਚ ਪੈਡ ਹੈ, ਇਹ ਲੈਪਟਾਪ 'ਚ ਵਰਤਿਆ ਜਾਂਦਾ ਹੈ, ਸਕੁਏਅਰ ਏਰੀਆ ਹੁੰਦਾ ਹੈ, ਮਾਊਸ ਦੀ ਤਰ੍ਹਾਂ ਹੀ ਕੰਮ ਕਰਦਾ ਹੈ। ਨੰਬਰ ਤਿੰਨ, ਸਕੈਨਿੰਗ ਯੰਤਰ। ਇਹ 'ਚ ਸਕੈਨਰ ਤੇ ਬਾਰਕੋਡ ਰੀਡਰ ਆਉਂਦਾ ਹੈ। ਪਹਿਲੇ ਤੁਹਾਨੂੰ ਇਹਦੇ ਬਾਰੇ ਪੜ੍ਹਾ ਚੁੱਕੇ ਹਾਂ ਕਿ ਜੇਕਰ ਕਿਸੇ ਡਾਕੂਮੈਂਟ ਨੂੰ ਸਿੱਧਾ computer ਦੇ ਅੰਦਰ ਸਕੈਨ ਕਰਨਾ ਹੈ, ਸਕੈਨਰ ਵਰਤਿਆ ਜਾਂਦਾ ਹੈ, ਤੇ ਜੇਕਰ ਤੁਸੀਂ ਕੋਈ ਜੈਬਰਾ ਲਾਈਨਸ ਨੂੰ ਰੀਡ ਕਰਨਾ, ਕਿਸੇ ਮੋਲ 'ਚੋਂ ਸਮਾਨ ਲੈਣ ਜਾਂਦੇ ਹੋ, ਤਾਂ ਉਹਦੇ ਲਈ ਬਾਰਕੋਡ ਰੀਡਰ ਵਰਤਿਆ ਜਾਂਦਾ ਹੈ। ਨੰਬਰ ਚਾਰ, ਆਡੀਓ ਵਿਜ਼ੂਅਲ ਯੰਤਰ। ਇਹ 'ਚ ਮਾਈਕ੍ਰੋਫੋਨ ਤੇ ਵੈਬ ਕੈਮਰਾ ਵਰਤਿਆ ਜਾਂਦਾ ਹੈ। ਜਿਹੜਾ ਮਾਈਕ੍ਰੋਫੋਨ ਹੈ, ਇਹ ਆਵਾਜ਼ ਰਿਕਾਰਡ ਕਰਨ ਲਈ ਵਰਤਿਆ ਜਾਂਦਾ ਹੈ ਤੇ ਵੈਬ ਕੈਮਰਾ ਵੀਡੀਓ ਕਾਲਿੰਗ ਲਈ ਵਰਤਿਆ ਜਾਂਦਾ ਹੈ। ਨੰਬਰ ਪੰਜ, ਗੇਮਿੰਗ ਯੰਤਰ। ਇਹ 'ਚ ਜੋਇਸਟਿਕ ਤੇ ਗੇਮਿੰਗ ਪੈਡ ਆਉਂਦਾ ਹੈ। ਜੋਇਸਟਿਕ ਤੇ ਗੇਮਿੰਗ ਪੈਡ ਵੀਡੀਓ ਗੇਮ ਨੂੰ ਕੰਟਰੋਲ ਕਰਨ ਲਈ ਕੰਮ ਆਉਂਦੇ ਨੇ। ਛੇਵਾਂ, ਬਾਇਓਮੈਟ੍ਰਿਕ ਇਨਪੁੱਟ ਯੰਤਰ। ਬਾਇਓਮੈਟ੍ਰਿਕ ਇਨਪੁੱਟ ਯੰਤਰ 'ਚ ਫਿੰਗਰਪ੍ਰਿੰਟ ਸਕੈਨਰ ਆਉਂਦਾ। ਤੁਹਾਡੇ ਮੋਬਾਈਲ ਫੋਨ ਦੇਖੇ ਹੋਣੇ ਕਈ ਵਾਰੀ ਤੁਸੀਂ ਫਿੰਗਰ ਨਾਲ ਓਪਨ ਕਰਦੇ ਹੋ, ਥੰਬ ਨਾਲ ਓਪਨ ਕਰਦੇ ਹੋ, ਜਾਂ ਤੁਸੀਂ ਆਧਾਰ ਕਾਰਡ ਜਦੋਂ ਆਪਣਾ ਬਣਵਾਇਆ, ਤੁਹਾਡੇ ਫਿੰਗਰਪ੍ਰਿੰਟ ਲਏ ਗਏ ਸੀ। ਇਸ ਤੋਂ ਇਲਾਵਾ ਨਵੀਂ ਸਿੰਮ ਲੈਂਦੇ ਹੋ ਤਾਂ ਵੀ ਤੁਹਾਡੇ ਫਿੰਗਰਪ੍ਰਿੰਟ ਲਏ ਜਾਂਦੇ ਆ, ਤੇ ਉਹ ਜਿਹੜੀ ਡਿਵਾਈਸ ਹੁੰਦੀ ਹੈ, ਉਹਨੂੰ ਬਾਇਓਮੈਟ੍ਰਿਕ ਕਿਹਾ ਜਾਂਦਾ ਹੈ। ਤੇ ਕਈ ਜਗ੍ਹਾ ਤੇ ਅਟੈਂਡੈਂਸ ਜਿਹੜੀ ਹੈ, ਹਾਜ਼ਰੀ ਹੈ, ਉਹ ਅੰਗੂਠੇ ਨਾਲ ਲੱਗਦੀ ਹੈ। ਉਹ ਵੀ ਕੀ ਹੈ, ਜਿਸ ਡਿਵਾਈਸ ਨਾਲ ਲੱਗਦੀ ਹੈ, ਉਹਨੂੰ ਬਾਇਓਮੈਟ੍ਰਿਕ ਕਿਹਾ ਜਾਂਦਾ ਹੈ। ਦੂਜਾ ਪ੍ਰਸ਼ਨ, ਪੁਆਇੰਟਿੰਗ ਯੰਤਰਾਂ ਦੇ ਨੋਟ ਲਿਖੋ। ਪੁਆਇੰਟਿੰਗ ਯੰਤਰਾਂ ਦੀ ਵਰਤੋਂ ਸਕਰੀਨ ਉੱਪਰ ਦਿਖਾਈ ਦੇਣ ਵਾਲੇ ਐਰੋ ਨੂੰ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ। ਇਹਨਾਂ ਦੀ ਵਰਤੋਂ ਗ੍ਰਾਫਿਕਲ ਯੂਜ਼ਰ ਇੰਟਰਫੇਸ ਨਾਲ ਕੰਮ ਕਰਨ ਲਈ ਕੀਤੀ ਜਾਂਦੀ ਹੈ। ਗ੍ਰਾਫਿਕਲ ਯੂਜ਼ਰ ਇੰਟਰਫੇਸ ਦਾ ਮਤਲਬ ਹੁੰਦਾ ਜਿਵੇਂ ਤੁਸੀਂ computer ਤੇ ਕੰਮ ਕਰਦੇ ਹੋ, computer ਤੁਹਾਨੂੰ ਆਈਕਨ ਨਜ਼ਰ ਆਉਂਦੇ ਹੈ, ਮੈਨੂ ਨਜ਼ਰ ਆਉਂਦੇ ਹੈ ਜਾਂ ਅਲੱਗ-ਅਲੱਗ ਟੂਲ ਨਜ਼ਰ ਆਉਂਦੇ ਹੈ, ਤੇ ਉਹਨਾਂ ਨਾਲ ਕੰਮ ਕਰਨ ਲਈ ਮਾਊਸ ਦੀ ਵਰਤੋਂ ਹੁੰਦੀ ਹੈ। ਇਹਨਾਂ ਦੀ ਵਰਤੋਂ ਸਕਰੀਨ ਤੇ ਆਬਜੈਕਟਸ ਨੂੰ ਸਿਲੈਕਟ ਕਰਨ, ਨੈਵੀਗੇਟ ਕਰਨ ਅਤੇ ਮੈਨੂਪੂਲੇਟ ਕਰਨ ਲਈ ਕੀਤੀ ਜਾਂਦੀ ਹੈ। ਕਿ ਕਿਸੇ ਵੀ ਆਬਜੈਕਟ ਨੂੰ ਸਿਲੈਕਟ ਕਰ ਸਕਦੇ ਹਾਂ, ਉਹਨੂੰ ਉੱਪਰ ਥੱਲੇ ਕਰ ਸਕਦੇ ਹਾਂ ਤੇ ਕੋਈ ਵੀ ਉਹ 'ਤੇ ਆਪਰੇਸ਼ਨ ਪਰਫੋਰਮ ਕਰ ਸਕਦੇ ਹਾਂ। ਪੁਆਇੰਟਿੰਗ ਯੰਤਰਾਂ ਦੇ ਨਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਮਾਊਸ। ਪਹਿਲੇ ਵੀ ਦੱਸਿਆ ਇਹਦੇ ਬਾਰੇ ਕਿ ਮਾਊਸ ਦੇ ਵਿੱਚ ਤਿੰਨ ਬਟਨ ਹੁੰਦੇ, ਲੈਫਟ, ਰਾਈਟ ਤੇ ਸਕਰੋਲ। ਲੈਫਟ ਬਟਨ ਸਿੰਗਲ ਵਾਰੀ ਕਰੀਏ ਤੇ ਕਲਿੱਕ ਕਰਦਾ ਹੈ, ਡਬਲ ਵਾਰ ਕਰੀਏ ਕਿਸੇ ਆਈਟਮ ਨੂੰ ਓਪਨ ਕਰਦਾ ਹੈ, ਰਾਈਟ ਮਾਊਸ ਬਟਨ ਕਿਸੇ ਆਈਟਮ ਤੇ ਕਲਿੱਕ ਕਰੀਏ ਇੱਕ ਮੈਨੂ ਖੁੱਲ੍ਹਦਾ ਹੈ ਤੇ ਸਕਰੋਲ ਬਟਨ ਸਕਰੀਨ ਨੂੰ ਉੱਪਰ ਥੱਲੇ ਮੂਵ ਕਰਨ ਦੇ ਕੰਮ ਆਉਂਦਾ ਹੈ। ਟੱਚ ਪੈਡ ਇੱਕ ਸਕੁਏਅਰ ਏਰੀਆ ਹੁੰਦਾ ਜਿਹੜਾ ਲੈਪਟਾਪ 'ਚ ਵਰਤਿਆ ਜਾਂਦਾ ਮਾਊਸ ਦੀ ਥਾਂ ਤੇ। ਜੋ ਕੰਮ ਮਾਊਸ ਦਾ, ਸੇਮ ਟੱਚ ਪੈਡ ਦਾ ਹੁੰਦਾ ਹੈ।
ਨੰਬਰ ਤਿੰਨ, ਟਰੈਕ ਬਾਲ। ਟਰੈਕ ਬਾਲ ਵੀ ਮਾਊਸ ਦੀ ਤਰ੍ਹਾਂ ਕੰਮ ਕਰਦੀ ਹੈ। ਇਹ 'ਚ ਇੱਕ ਬੋਲ ਲੱਗੀ ਹੁੰਦੀ ਹੈ। ਬੋਲ ਨੂੰ ਜਿਵੇਂ ਜਿਵੇਂ ਘੁਮਾਵਾਂਗੇ, ਉਦੋਂ ਉਵੇਂ ਉਵੇਂ ਜਾਂ ਉਸੇ ਤਰ੍ਹਾਂ ਹੀ ਜਿਹੜਾ ਸਾਡਾ ਐਰੋ ਹੈ, ਉਹ ਸਕਰੀਨ 'ਤੇ ਮੂਵ ਕਰੇਗਾ। ਇਹਦੇ 'ਚ ਵੀ ਮਾਊਸ ਵਾਂਗੂ ਦੋ ਬਟਨ ਲੈਫਟ ਤੇ ਰਾਈਟ ਲੱਗੇ ਹੁੰਦੇ ਨੇ। ਨੰਬਰ ਚਾਰ, ਲਾਈਟ ਪੈਨ। ਲਾਈਟ ਪੈਨ ਗ੍ਰਾਫਿਕਲ ਕੰਮਾਂ ਲਈ ਵਰਤਿਆ ਜਾਂਦਾ ਹੈ। ਨੰਬਰ ਪੰਜ, ਟੱਚ ਪੈਨਲ। ਜਿਹਦਾ ਤੁਹਾਡੇ ਮੋਬਾਈਲ ਦੀ ਸਕਰੀਨ ਜਾਂ ਏ ਟੀ ਐਮ ਦੀ ਮਸ਼ੀਨ, ਟੈਬ ਦੀ ਸਕਰੀਨ ਜਿਹੜੀ ਹੈ, ਉਹ ਕੀ ਹੈ? ਟੱਚ ਪੈਨਲ ਹੁੰਦੀ ਹੈ, ਜਿਹਨੂੰ ਆਪਾਂ ਆਪਣੇ ਫਿੰਗਰਪ੍ਰਿੰਟਸ ਨੂੰ ਯੂਜ਼ ਕਰਕੇ ਜਾਂ ਥੰਬ ਨਾਲ ਯੂਜ਼ ਕਰਕੇ, ਫਿੰਗਰ ਨਾਲ ਯੂਜ਼ ਕਰਕੇ ਅਸੈਸ ਕਰ ਸਕਦੇ ਹਾਂ, ਜਿਹਨੂੰ ਟੱਚ ਸਕਰੀਨ ਵੀ ਕਿਹਾ ਜਾਂਦਾ ਹੈ। ਨੰਬਰ ਛੇ, ਜੋਇਸਟਿਕ। ਜੋਇਸਟਿਕ ਵੀ ਇੱਕ ਪੁਆਇੰਟਿੰਗ ਯੰਤਰ ਹੈ, ਜਿਹੜਾ ਵੀਡੀਓ ਗੇਮਾਂ ਨੂੰ ਖੇਡਣ ਤੇ ਕੰਟਰੋਲ ਕਰਨ ਦੇ ਕੰਮ ਆਉਂਦਾ ਹੈ। ਪ੍ਰਸ਼ਨ ਨੰਬਰ ਤਿੰਨ, ਆਡੀਓ ਵਿਜ਼ੂਅਲ ਯੰਤਰਾਂ ਦੀ ਵਿਆਖਿਆ ਕਰੋ, ਉਦਾਹਰਨ ਵੀ ਦਿਓ। ਇਹਨਾਂ ਡਿਵਾਈਸਾਂ ਨੂੰ ਜਾਂ ਇਹਨਾਂ ਯੰਤਰਾਂ ਨੂੰ ਏਵੀ ਯੰਤਰ ਵੀ ਕਿਹਾ ਜਾਂਦਾ ਹੈ। ਇਹ ਯੰਤਰ ਸਾਨੂੰ ਆਡੀਓ ਅਤੇ ਵੀਡੀਓ ਦੋਵੇਂ ਤਰ੍ਹਾਂ ਦੀ ਸਮੱਗਰੀ ਪ੍ਰਦਾਨ ਕਰਦੇ ਹਨ। ਆਡੀਓ ਵਿਜ਼ੂਅਲ ਸਮੱਗਰੀ ਵਿੱਚ ਫਿਲਮਾਂ, ਟੈਲੀਵਿਜ਼ਨ ਪ੍ਰੋਗਰਾਮ ਜਾਂ ਲਾਈਵ ਪ੍ਰੋਗਰਾਮ ਆਦਿ ਸ਼ਾਮਲ ਹੁੰਦੇ ਨੇ। ਜੇਕਰ ਆਪਾਂ YouTube ਦੀ ਗੱਲ ਕਰੀਏ ਤਾਂ YouTube ਇੱਕ ਆਡੀਓ ਵਿਜ਼ੂਅਲ ਤੁਹਾਨੂੰ ਕਹਿ ਸਕਦੇ ਹਾਂ ਯੰਤਰ ਹੈ, ਜਿਹੜਾ ਸਕਰੀਨ 'ਤੇ ਨਜ਼ਰ ਆਉਂਦਾ ਹੈ। ਆਡੀਓ ਵਿਜ਼ੂਅਲ ਯੰਤਰ ਦੀ ਉਦਾਹਰਨਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਮਾਈਕ੍ਰੋਫੋਨ। ਇਸ ਨੂੰ ਮਾਈਕ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਕੰਪਿਊਟਰ 'ਤੇ ਆਵਾਜ਼ ਰਿਕਾਰਡ ਕਰਨ ਲਈ ਕੀਤੀ ਜਾਂਦੀ ਹੈ। ਇਹ ਦੇਖਣ 'ਚ ਇਸ ਤਰ੍ਹਾਂ ਦਾ ਹੁੰਦਾ ਹੈ। ਜੇਕਰ ਲੈਪਟਾਪ ਦੀ ਗੱਲ ਕਰੀਏ, ਲੈਪਟਾਪ 'ਚ ਮਾਈਕ ਇਨਬਿਲਟ ਹੁੰਦਾ ਹੈ ਅਤੇ ਜਿਹੜਾ ਪੀ ਸੀ ਹੈ ਸਾਡਾ ਕੰਪਿਊਟਰ, ਉਹਦੇ ਨਾਲ ਅਸੀਂ ਐਕਸਟਰਾ ਤੌਰ 'ਤੇ ਇਸ ਤਰ੍ਹਾਂ ਯੂ ਐਸ ਬੀ ਨਾਲ ਅਟੈਚ ਕਰਕੇ ਮਾਈਕ ਚਲਾ ਸਕਦੇ ਹਾਂ, ਆਪਣੀ ਆਵਾਜ਼ ਰਿਕਾਰਡ ਕਰਨ ਲਈ ਜਾਂ ਆਪਣੀ ਆਵਾਜ਼ ਕਿਸੇ ਦੂਜੇ ਨੂੰ ਭੇਜਣ ਲਈ। ਜਿਵੇਂ ਕਿ ਤੁਸੀਂ ਗੂਗਲ 'ਤੇ ਕੋਈ ਸਰਚ ਕਰਨਾ ਹੈ, ਅਸੀਂ ਬੋਲ ਕੇ ਮੋਬਾਈਲ 'ਤੇ ਸਰਚ ਕਰ ਲੈਂਦੇ ਹਾਂ, ਲੈਪਟਾਪ 'ਤੇ ਵੀ ਕਰ ਸਕਦੇ ਹਾਂ। ਅਗਰ ਪੀ ਸੀ 'ਤੇ ਕਰਨਾ ਹੋਵੇ, ਕੰਪਿਊਟਰ 'ਤੇ ਕਰਨਾ ਹੋਵੇ, ਤਾਂ ਮਾਈਕ੍ਰੋਫੋਨ ਤੁਹਾਨੂੰ ਲਗਾਉਣਾ ਪਵੇਗਾ। ਨੰਬਰ ਦੋ, ਵੈਬ ਕੈਮਰਾ। ਇਸ ਨੂੰ ਵੈਬਕੈਮ ਵੀ ਕਿਹਾ ਜਾਂਦਾ ਹੈ। ਇਹ ਆਮ ਕੈਮਰੇ ਵਰਗਾ ਹੀ ਹੁੰਦਾ ਹੈ। ਇਸ ਦੀ ਵਰਤੋਂ ਕੰਪਿਊਟਰ ਵਿੱਚ ਤਸਵੀਰਾਂ ਜਾਂ ਵੀਡੀਓ ਕੈਪਚਰ ਕਰਨ ਲਈ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਵੀਡੀਓ ਕਾਲ ਕਰਨ ਲਈ ਵੀ ਕੀਤੀ ਜਾਂਦੀ ਹੈ। ਜਿੱਦਾਂ ਅਸੀਂ ਮੋਬਾਈਲ 'ਤੇ ਸੈਲਫੀ ਕੈਮਰਾ ਵਰਤਦੇ ਹਾਂ, ਇਸੇ ਤਰ੍ਹਾਂ ਕੰਪਿਊਟਰ ਦੇ ਵਿੱਚ ਜੇਕਰ ਆਪਾਂ ਆਪਣਾ ਵੀਡੀਓ ਸਿਗਨਲ ਕਿਸੇ ਨੂੰ ਭੇਜਣਾ ਹੈ, ਤਾਂ ਉਹਦੇ ਲਈ ਸਾਨੂੰ ਵੈਬ ਕੈਮਰੇ ਦੀ ਲੋੜ ਪਵੇਗੀ। ਮੋਬਾਈਲ 'ਚ ਸੈਲਫੀ ਕੈਮਰਾ ਅਤੇ ਲੈਪਟਾਪ 'ਚ ਜਿਹੜਾ ਵੈਬ ਕੈਮਰਾ ਇਨਬਿਲਟ ਹੁੰਦਾ ਹੈ, ਬਟ ਪੀ ਸੀ ਵਿੱਚ, ਕੰਪਿਊਟਰ ਵਿੱਚ ਤੁਹਾਨੂੰ ਵੈਬ ਕੈਮਰਾ ਅਲੱਗ ਤੋਂ ਲਗਾਉਣਾ ਪੈਂਦਾ ਹੈ, ਜੇਕਰ ਤੁਸੀਂ ਵੀਡੀਓ ਕਾਲ ਕਰਨੀ ਹੈ। ਕੰਪਿਊਟਰ ਤੋਂ ਵੀਡੀਓ ਕਾਲ ਕਰਨ ਲਈ ਆਪਾਂ ਗੂਗਲ ਮੀਟ, ਜ਼ੂਮ ਐਪ ਜਾਂ ਸਕਾਈਪ ਆਦਿ ਦੀ ਵਰਤੋਂ ਕਰਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।